ਲਈ ਟਮਾਟਰ ਤੇ ਮਸ਼ਰੂਮ ਆਪਾਂ ਸਾਰਾ ਮਿਕਸ ਜਿਹਾ ਕਰਕੇ ਆਪਾਂ ਇਹਦੇ ਵਿੱਚ ਪਾ ਦਾਂਗੇ। ਅਗਰ ਤੁਸੀਂ ਗ੍ਰੀਨ ਕਾਫੀ ਲਓਗੇ ਤਾਂ ਗ੍ਰੀਨ ਕਾਫੀ ਨਾਲ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਵੀ ਤੁਸੀਂ ਫਰੂਟ ਯੂਜ਼ ਆ ਜਿਹੜਾ ਤੁਸੀਂ ਕਰ ਸਕਦੇ ਹੋ, ਤੁਸੀਂ ਔਰੇਂਜ ਵੀ ਲੈ ਸਕਦੇ ਹੋ, ਐਪਲ ਲਿਆ ਮੈਂ, ਇੱਕ ਸ਼ਿਮਲਾ ਮਿਰਚ ਚੀਰੀ ਆ ਹਾਫ, ਪਿਆਜ਼ ਚੀਰ ਲਿਆ, ਦੋ ਹਰੀ ਮਿਰਚਾਂ ਚੀਰ ਲਈਆਂ, ਪਿਆਜ਼ ਐਡ ਕੀਤਾ ਤੇ ਇੱਕ ਛੋਟਾ ਜਿਹਾ ਪੀਸ ਮੈਂ ਚੁਕੰਦਰ ਦਾ ਐਡ ਕੀਤਾ ਵਾ, ਜਿਹੜਾ ਇਹਦਾ ਕੱਟਤਾ, ਇਹ ਇਕੱਲਾ ਵਾਈਟ ਪਾਰਟ ਹੀ ਮੈਂ ਰੱਖਿਆ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਅੱਠਵਾਂ ਦਿਨ ਤੇ ਆਪਾਂ ਆ ਗਏ ਅੱਜ ਗਰਾਊਂਡ ਦੇ ਵਿੱਚ। ਸੋ ਗਰਾਊਂਡ ਦੇ ਵਿੱਚ ਆਪਾਂ ਅੱਜ ਥੋੜ੍ਹਾ ਜਿਹਾ ਲੇਟ ਹੀ ਆਏ ਆ, ਸਾਢੇ ਅੱਠ ਹੋ ਗਏ ਆ। ਤੇ ਅੱਜ ਆਪਣਾ ਜਿਹੜਾ WORKOUT ਆ, ਅੱਜ ਆਪਣਾ ਜਿਹੜਾ WORKOUT ਹੋਊਗਾ, ਆਪਾਂ ਕਰਾਂਗੇ ਵੀਹ ਪੱਚੀ ਮਿੰਟ ਪਹਿਲਾਂ ਆਪਾਂ ਰਨਿੰਗ ਕਰਾਂਗੇ, ਫਿਰ ਰਨਿੰਗ ਤੋਂ ਬਾਅਦ ਫਿਰ ਆਪਾਂ ਅਪਰ ਬੋਡੀ ਦਾ ਨਾ ਪੁਸ਼ਅਪ ਵਗੈਰਾ ਜਾਂ ਹੋਰ ਕੁਛ ਮਤਲਬ ਵੀ ਕਰਾਂਗੇ ਆਊਟਡੋਰ ਆਊਟਡੋਰ ਗਰਾਊਂਡ ਦੇ ਵਿੱਚ। ਤੇ ਉਹ ਕਿਹੜੀ ਕਿਹੜੀ ਐਕਸਰਸਾਈਜ਼ਾਂ ਲਾਊਂਗਾ ਨਾ, ਜਿਹਨਾਂ ਨਾਲ ਮਤਲਬ ਇਹ ਆ ਵੀ ਸਾਡਾ ਸਾਡਾ ਬੋਡੀ weight ਬਹੁਤ ਵਧੀਆ ਤਰੀਕੇ ਨਾਲ ਘਟੂਗਾ ਤੇ ਸਾਡੇ ਸਰੀਰ ਦੇ ਵਿੱਚ ਜਾਨ ਵੀ ਆਊਗੀ, ਸਟਰੈਂਥ ਵੀ ਆਊਗੀ, ਹੈ ਨਾ। ਸੋ ਸਭ ਤੋਂ ਪਹਿਲਾਂ ਆਪਾਂ ਹੁਣ ਕਰਾਂਗੇ ਹਲਕਾ ਜਿਹਾ ਵਾਰਮ ਅਪ, ਸਟ੍ਰੈਚਿੰਗ ਕਰਕੇ ਸਟ੍ਰੈਚਿੰਗ ਕਰਕੇ ਵਾਰਮ ਅਪ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਵੀਹ ਪੱਚੀ ਮਿੰਟ ਲਾਵਾਂਗੇ ਕ੍ਰੋਸਫਿਟ ਦੇ ਉੱਤੇ ਰਨਿੰਗ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਰਨਿੰਗ ਤੋਂ ਬਾਅਦ ਕਰਾਂਗੇ ਆਪਾਂ ਪੁਸ਼ਅਪ ਵਗੈਰਾ ਹੋ ਗਏ, ਹੈ ਨਾ, ਭਲਵਾਨੀ ਪੁਸ਼ਅਪ ਹੋ ਗਏ, ਹੋਰ ਡੰਡ ਵਗੈਰਾ ਲਾਵਾਂਗੇ। ਸੋ ਉਹ ਕਿਹੜਾ ਕਿਹੜਾ ਵਰਕ ਆ ਜਿਹੜਾ ਮੈਂ ਅੱਜ ਕਰੂੰਗਾ, ਸੋ ਵਲੋਗ ਦੇ ਨਾਲ ਬਣੇ ਰਹੋ। ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਵੀ diet ਹੋਊਗੀ ਆਪਾਂ ਉਹਨੂੰ ਫੋਲੋ ਕਰਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਵਾਰਮ ਅਪ ਕਰਕੇ ਮੈਂ ਸਭ ਤੋਂ ਪਹਿਲਾਂ ਨਾ ਮੈਂ ਐਕਸਰਸਾਈਜ਼ ਲਾਈਆਂ, ਮੈਂ ਫੁੱਲ ਬੋਡੀ ਦਾ ਜਿਹੜਾ ਸੀ WORKOUT ਲਾਇਆ, ਮੈਂ ਪੁਸ਼ਅਪ ਲਾਏ ਹੈ ਨਾ, ਨਾਲ ਲੈਗ ਦਾ ਵੀ WORKOUT ਲੱਗਿਆ, ਯਾਨੀ ਕਿ ਪੂਰੀ ਬੋਡੀ ਦਾ ਜਿਹੜਾ ਸੀਗਾ WORKOUT ਆਪਣਾ ਹੋਇਆ। ਬੋਡੀ weight ਘਟਾਉਣ ਵਾਸਤੇ ਨਾ, ਜੇ ਅਸੀਂ ਆਪਣੇ ਪੂਰੇ ਸਰੀਰ ਦੀ ਅਸੀਂ ਫੈਟ ਘਟਾਉਣਾ ਚਾਹੁੰਦੇ ਹਾਂ ਤਾਂ ਅਸੀਂ ਇਹ WORKOUT ਅਸੀਂ ਕਰ ਸਕਦੇ ਹਾਂ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਪੁਸ਼ਅਪ ਲਾਏ ਸੀਗੇ, ਇਹਦੇ ਵੀ ਮੈਂ ਨਾ ਤਿੰਨ ਤਿੰਨ ਸੈੱਟ ਲਾਏ, ਮੈਂ ਹਰੇਕ ਦੇ ਪੱਚੀ ਪੁਸ਼ਅਪ ਲਾਉਂਦਾ ਸੀਗਾ, ਯਾਨੀ ਕਿ ਇਹਦੇ ਵੀ ਤਿੰਨ ਸੈੱਟ ਲਾਏ। ਅਤੇ ਪਹਿਲੀ ਜਿਹੜੀ ਐਕਸਰਸਾਈਜ਼ ਮੈਨੂੰ ਲੱਗਦਾ ਲਾਈ ਆ, ਉਹਦੇ ਵੀ ਮੈਂ ਤਿੰਨ ਸੈੱਟ ਲਾਏ। ਫਿਰ ਆਹ ਜਿਹੜੇ ਪੁਸ਼ਅਪ ਸੀ, ਇੱਦਾਂ ਪੁਸ਼ਅਪ ਲਾਏ ਮੈਂ, ਹੈ ਨਾ, ਇਹਦੇ ਨਾਲ ਵੀ ਪੂਰੀ ਬੋਡੀ 'ਤੇ ਜਿਹੜਾ ਜ਼ੋਰ ਲੱਗਦਾ, ਇਹਦੇ ਵੀ ਮੈਂ ਤਿੰਨ ਸੈੱਟ ਲਾਏ। ਮੈਂ ਦਿਖਾ ਤੁਹਾਨੂੰ ਇੱਕ ਇੱਕ ਸੈੱਟ ਹੀ ਰਿਹਾ, ਪਰ ਮੈਂ ਇਹਦੇ ਤਿੰਨ ਤਿੰਨ ਸੈੱਟ ਲਾਏ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਰਨਿੰਗ ਲਾਈ, ਹੈ ਨਾ, ਸਾਰਾ WORKOUT ਖਤਮ ਕਰਨ ਤੋਂ ਬਾਅਦ। ਫਿਰ ਉਸ ਤੋਂ ਬਾਅਦ ਮੈਂ ਪੱਚੀ ਮਿੰਟ ਮੈਂ ਰਨਿੰਗ ਲਾਈ, ਇਹਦੇ ਵਿੱਚ ਵੀ ਮੇਰਾ ਵਧੀਆ ਜ਼ੋਰ ਲੱਗ ਗਿਆ ਸੀ, ਯਾਨੀ ਮੈਂ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਕੈਲਰੀ ਸੀ ਜਿਹੜੀ ਬਰਨ ਕਰਤੀਆਂ ਸੀ। ਤੁਸੀਂ ਦੇਖ ਸਕਦੇ ਹੋ, ਪੱਚੀ ਮਿੰਟ ਮੈਂ ਇਹਦੇ ਉੱਤੇ ਰਨਿੰਗ ਲਾਈ। ਫਿਰ ਇਸ ਤੋਂ ਬਾਅਦ ਮੈਂ ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ WORKOUT ਆਪਣਾ ਉਹ ਖਤਮ ਹੋ ਗਿਆ ਤੇ ਬਹੁਤ ਵਧੀਆ ਆਪਣਾ ਜਿਹੜਾ WORKOUT ਸੀ ਉਹ ਹੋ ਗਿਆ। ਸੋ ਸਵੇਰੇ ਗਰਾਊਂਡ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕਰਕੇ ਨਾ ਆਪਾਂ ਪੁਸ਼ਅਪ ਵਗੈਰਾ ਮਤਲਬ ਵੀ ਉਹ ਲਗਾਏ ਤੇ ਉਹਦੇ ਤਿੰਨ ਤਿੰਨ ਸੈੱਟ ਲਗਾਏ ਸੀਗੇ। ਤੇ ਫਿਰ ਹੁਣ ਆਪਾਂ ਉਸ ਤੋਂ ਬਾਅਦ ਫਿਰ ਮੈਂ ਪੱਚੀ ਮਿੰਟ ਮਤਲਬ ਵੀ ਕ੍ਰੋਸਫਿਟ ਦੇ ਉੱਤੇ ਮੈਂ ਰਨਿੰਗ ਕੀਤੀ, ਹੈ ਨਾ। ਤੇ ਹੁਣ ਆਪਾਂ ਪ੍ਰੋਟੀਨ ਵਗੈਰਾ ਜਿਹੜਾ ਸੀ ਮੈਂ ਆਪਣਾ ਘੋਲ ਲਿਆ ਵਾ, ਤੇ ਪ੍ਰੋਟੀਨ ਘੋਲ ਕੇ ਘਰੋਂ ਹੀ ਲਿਆ ਸੀ ਪਾ ਕੇ, ਤੇ ਆਪਾਂ ਪ੍ਰੋਟੀਨ ਘੋਲ ਲਿਆ ਤੇ ਹੁਣ ਆਪਾਂ ਪੋਸਟ WORKOUT ਦੇ ਵਿੱਚ ਪ੍ਰੋਟੀਨ ਪੀਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਫਿਰ ਕਰਾਂਗੇ ਆਪਾਂ ਬ੍ਰੇਕਫਾਸਟ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਗਰਾਊਂਡ ਦੇ ਵਿੱਚੋਂ ਆ ਗਏ ਹਾਂ WORKOUT ਕਰਕੇ ਤੇ ਹੁਣ ਆਪਾਂ ਬ੍ਰੇਕਫਾਸਟ ਬਣਾਉਣ ਲੱਗੇ ਆ। ਬ੍ਰੇਕਫਾਸਟ ਦੇ ਵਿੱਚ ਆਪਾਂ ਕੀ ਬਣਾਵਾਂਗੇ?
ਅੱਜ ਆਪਾਂ ਬਣਾਵਾਂਗੇ ਆਂਡਿਆਂ ਦੀ ਭੁਰਜੀ ਬਣਾਵਾਂਗੇ। ਆਂਡਿਆਂ ਦੀ ਭੁਰਜੀ ਬਣਾਉਣ ਵਾਸਤੇ ਨਾ ਆਪਾਂ ਮੈਂ ਤਿੰਨ ਚਾਰ ਜਿਹੜੇ ਵੈਜੀਟੇਬਲ ਨੇ ਉਹ ਚੀਰੇ ਨੇ। ਟਮਾਟਰ ਚੀਰਿਆ ਮੈਂ ਇੱਕ, ਸ਼ਿਮਲਾ ਮਿਰਚ ਚੀਰੀ ਆ ਹਾਫ, ਪਿਆਜ਼ ਚੀਰ ਲਿਆ, ਦੋ ਹਰੀ ਮਿਰਚਾਂ ਚੀਰ ਲਈਆਂ ਤੇ ਨਾਲ ਆਪਾਂ ਚੀਰ ਲਿਆ ਇੱਕ ਮਸ਼ਰੂਮ ਚੀਰ ਲਿਆ, ਠੀਕ ਹੈ ਜੀ। ਇਹ ਆਪਾਂ ਚੀਰ ਲਈਆਂ ਤੇ ਇਹ ਆਪਾਂ ਜਿਹੜੇ ਤਿੰਨ ਆਂਡੇ ਦਾ ਆਮਲੇਟ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਆਂਡੇ ਦਾ ਆਮਲੇਟ ਦਾ ਜਿਹੜਾ ਨਾ ਯੈਲੋ ਪਾਰਟ ਜਿਹੜਾ ਇਹਦਾ ਕੱਟਤਾ, ਇਹ ਇਕੱਲਾ ਵਾਈਟ ਪਾਰਟ ਹੀ ਮੈਂ ਰੱਖਿਆ ਕਿਉਂਕਿ ਵਾਈਟ ਪਾਰਟ ਦੇ ਵਿੱਚ ਪ੍ਰੋਟੀਨ ਹੁੰਦਾ, ਫੈਟ ਨਹੀਂ ਹੁੰਦੀ ਹੈਗੀ। ਤੇ ਆਪਾਂ ਆਮਲੇਟ ਬਣਾਉਣ, ਭੁਰਜੀ ਬਣਾਉਣ ਲਈ ਆਂਡੇ ਦੇ ਆਪਾਂ ਫਰਾਈ ਪੈਨ ਰੱਖਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾਵਾਂਗੇ ਆਪਾਂ ਇਹਦੇ 'ਚ। ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਸਰੋਂ ਦਾ ਤੇਲ। ਇਹ ਆਪਣਾ ਤੇਲ ਪੈ ਗਿਆ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜੋ ਵੀ ਆਪਾਂ ਵੈਜੀਟੇਬਲ ਵਗੈਰਾ ਆਪਾਂ ਚੀਰੇ ਸੀ ਨਾ ਸਾਰੇ, ਉਹ ਵੈਜੀਟੇਬਲ ਆਪਾਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਪਿਆਜ਼, ਠੀਕ ਹੈ ਜੀ, ਹਰੀ ਮਿਰਚ ਪਾ ਦਾਂਗੇ, ਸ਼ਿਮਲਾ ਮਿਰਚ ਪਾ ਦਾਂਗੇ, ਨਾਲ ਹੀ ਟਮਾਟਰ ਤੇ ਮਸ਼ਰੂਮ ਆਪਾਂ ਸਾਰਾ ਮਿਕਸ ਜਿਹਾ ਕਰਕੇ ਆਪਾਂ ਇਹਦੇ ਵਿੱਚ ਪਾ ਦਾਂਗੇ, ਠੀਕ ਆ। ਇਹ ਸਾਰਾ ਪੈ ਜਾਣ ਦੋ। ਇਹਨੂੰ ਥੋੜ੍ਹਾ ਜਿਹਾ ਮਤਲਬ ਇਹ ਹੈ ਵੀ ਹਲਕਾ ਜਿਹਾ ਇਹਨੂੰ ਨਾ ਬਰਾਊਨ ਕਲਰ ਦਾ ਹੋ ਲੈਣ ਦਿਓ। ਇਹਨੂੰ ਆਪਾਂ ਬਰਾਊਨ ਕਲਰ ਦਾ ਆਪਾਂ ਕਰਾਂਗੇ, ਇਹਨੂੰ ਹਲਕਾ ਜਿਹਾ ਸੇਕ ਜਿਹਾ ਲੱਗ ਲੈਣ ਦਿਓ, ਬਸ ਕੱਟ ਦਿਓ। ਸੋ ਇਹ ਹਲਕਾ ਜਿਹਾ ਨਾ ਆਪਣਾ ਬਰਾਊਨ ਹੋ ਗਿਆ ਇਹ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ, ਆਪਾਂ ਇਹਦੇ ਵਿੱਚ ਪਾਉਂਗਾ ਮੈਂ ਸੇਂਧਾ ਨਮਕ ਪਾਉਂਗਾ। ਤੁਹਾਨੂੰ ਪਤਾ ਮੈਂ ਸੇਂਧਾ ਨਮਕ ਹੀ ਵਰਤਦਾ, ਵਾਈਟ ਨਮਕ ਮੈਂ ਬਿਲਕੁਲ ਨਹੀਂ ਵਰਤਦਾ ਹੈਗਾ। ਇਹ ਥੋੜ੍ਹਾ ਸੇਂਧਾ ਨਮਕ ਪਾਉਂਗਾ ਤੇ ਇਹਦੇ ਵਿੱਚ ਪਾਉਂਗਾ ਥੋੜ੍ਹੀ ਜਿਹੀ ਕਾਲੀ ਮਿਰਚ, ਜਿਹੜੀ ਕਾਲੀ ਮਿਰਚ ਜਿਹੜੀ ਇਹ ਹੁੰਦੀ ਹੈ ਨਾ, ਬਲੈਕ ਪੈਪਰ ਵੀ ਕਹਿੰਦੇ ਇਹਨੂੰ, ਆਹ ਪਾਵਾਂਗੇ ਜੀ ਆਪਾਂ ਪੀਸੀ ਹੋਈ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾਉਂਗਾ ਮੈਂ ਹਲਦੀ ਪਾਉਂਗਾ, ਥੋੜ੍ਹੀ ਜਿਹੀ ਇਹਦੇ ਵਿੱਚ ਹਲਦੀ ਪਾ ਦਾਂਗਾ। ਸੋ ਇਹ ਜਿਹੜਾ ਮਿਕਸਚਰ ਆਪਾਂ ਪਾਇਆ ਵਾ ਇਹਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ। ਇਹ ਦੋ ਤਿੰਨ ਚੀਜ਼ਾਂ ਪਾਵਾਂਗੇ। ਤੁਸੀਂ ਜੀਰਾ ਵਗੈਰਾ ਵੀ ਐਡ ਕਰ ਸਕਦੇ ਹੋ ਅਗਰ ਤੁਸੀਂ ਕਰਨਾ ਚਾਹੁੰਦੇ ਹੋ। ਸੋ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕਾ ਲਵਾਉਂਦੇ ਹਾਂ ਆਪਾਂ ਇਹਨੂੰ। ਜਦੋਂ ਸੇਕਾ ਲੱਗ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਆਂਡੇ ਵਗੈਰਾ ਪਾਵਾਂਗੇ। ਪਤਾ ਕਰ। ਸੋ ਇਹ ਆਪਣੀ ਦੇਖ ਲਓ ਜਿਹੜਾ ਆਪਣਾ ਨਾ ਜਿਹੜਾ ਮਟੀਰੀਅਲ ਸੀ ਸਾਰਾ ਇਹ ਬਣ ਗਿਆ। ਹੁਣ ਆਪਾਂ ਜਿਹੜਾ ਵਾਈਟ ਐਗ ਦਾ ਇਹ ਸੀਗਾ ਪੋਰਸ਼ਨ ਆਪਾਂ ਇਹਦੇ ਇੱਦਾਂ ਵਿੱਚ ਪਾ ਦਾਂਗੇ, ਠੀਕ ਹੈ ਜੀ, ਇਹਦੇ ਵਿੱਚ ਪਾ ਦਾਂਗੇ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਆਪਣੀ ਤਿੰਨ ਆਂਡੇ ਦੀ ਜਿਹੜੀ ਆਮਲੇਟ ਆ ਇਹ ਆਪਣੀ ਬਣ ਕੇ ਰੈਡੀ ਹੋ ਜਾਏਗੀ। ਬਸ ਤੁਸੀਂ ਇਹਨੂੰ ਹਲਕੀ ਹਲਕੀ ਇੱਦਾਂ ਹਿਲਾਈ ਜਾਣਾ ਤੁਸੀਂ ਇਹਨੂੰ। ਇਹਦੇ ਵਿੱਚ ਜਿੰਨੇ ਤੁਸੀਂ ਵੈਜੀਟੇਬਲ ਆ ਜਿਹੜੇ ਤੁਸੀਂ ਉਹ ਪਾ ਸਕਦੇ ਹੋ ਜੀ ਇਹਦੇ ਵਿੱਚ। ਸੋ ਹਾਂਜੀ, ਆਪਣੀ ਜਿਹੜੀ ਆਮ ਭੁਰਜੀ ਹੈ ਜਿਹੜੀ ਆਪਣੀ ਬਣ ਕੇ ਰੈਡੀ ਹੋ ਗਈ ਹੈ। ਤੇ ਨਾਲ ਆਪਾਂ ਲਵਾਂਗੇ ਦੋ ਮਲਟੀਗ੍ਰੇਨ ਬ੍ਰੈਡ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਮਲਟੀਗ੍ਰੇਨ ਬ੍ਰੈਡ ਆ ਜਿਹੜੇ ਇਹ ਲਏ ਆ, ਮਲਟੀਗ੍ਰੇਨ ਬ੍ਰੈਡ ਬਰਾਊਨ ਬ੍ਰੈਡ ਨਾਲੋਂ ਜ਼ਿਆਦਾ ਵਧੀਆ ਹੁੰਦੇ ਨੇ। ਸੋ ਇਹ ਆਪਾਂ ਦੋ ਬ੍ਰੈਡ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮੇਰੀ ਜਿਹੜੀ ਆਪਣੀ ਭੁਰਜੀ ਬਣੀ ਆ ਨਾ, ਭੁਰਜੀ ਬਣੀ ਹੋਈ ਆਪਣੀ, ਠੀਕ ਆ। ਆਪਾਂ ਥੋੜ੍ਹੇ ਜਿਹੇ ਬ੍ਰੈਡ ਇੱਥੇ ਰੱਖ ਦਾਂਗੇ ਕਿਉਂਕਿ ਤੁਸੀਂ ਬ੍ਰੈਡ ਨੂੰ ਰੋਸਟਡ ਵੀ ਕਰ ਸਕਦੇ ਹੋ। ਜੇ ਰੋਸਟ ਨਹੀਂ ਕਰ ਸਕਦੇ ਤਾਂ ਤੁਸੀਂ ਇੱਦਾਂ ਰੱਖ ਲਓ, ਇਹ ਨਾਲ ਇਹ ਵੀ ਥੋੜ੍ਹਾ ਜਦੋਂ ਭਾਫ ਜੀ ਦੇ ਵਿੱਚ ਨਾ ਨਰਮ ਹੋ ਜਾਂਦੇ ਥੋੜ੍ਹੇ ਜਿਹੇ। ਇਹ ਆਪਣੇ ਬਰਾਊਨ ਬ੍ਰੈਡ ਹੋ ਗਏ ਤੇ ਆਪਣੀ ਜਿਹੜੀ ਭੁਰਜੀ ਹੋ ਜਾਏਗੀ, ਠੀਕ ਹੈ ਜੀ। ਦੋ ਆਪਣੀ ਆਂਡੇ ਦੀ ਭੁਰਜੀ ਹੋ ਗਈ ਆ, ਆਪਣੀ ਭੁਰਜੀ ਬਣ ਕੇ ਰੈਡੀ ਹੋ ਗਈ ਆ। ਸੋ ਭੁਰਜੀ ਨੂੰ ਆਪਾਂ ਇਹਦੇ ਵਿੱਚੋਂ ਕੱਢ ਲਾਂਗੇ।
ਸੋ ਹਾਂਜੀ, ਆਪਣਾ ਜਿਹੜਾ ਬ੍ਰੇਕਫਾਸਟ ਆਪਣਾ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੀ ਆਪਣੀ ਤਿੰਨ ਆਂਡਿਆਂ ਦੀ ਜਿਹੜੀ ਆਪਣੀ ਆਂਡਿਆਂ ਦੀ ਭੁਰਜੀ ਸੀ, ਉਹ ਵੀ ਬਣ ਕੇ ਰੈਡੀ ਹੋਈ ਆ। ਤੇ ਨਾਲ ਆਪਾਂ ਲਏ ਆ ਦੋ ਬਰਾਊਨ ਬ੍ਰੈਡ ਲਿਆ ਜੀ, ਦੋ ਬਰਾਊਨ ਬ੍ਰੈਡ ਲਿਆ ਤੇ ਆਪਾਂ ਆਂਡੇ ਦੀ ਭੁਰਜੀ ਲਈ ਤੇ ਨਾਲ ਆਪਾਂ ਲਈ ਆ ਗ੍ਰੀਨ ਕਾਫੀ। ਆ ਤੁਸੀਂ ਦੇਖ ਸਕਦੇ ਹੋ, ਆਪਣੀ ਗ੍ਰੀਨ ਕਾਫੀ ਆ ਇਹ। ਸੋ ਤੁਸੀਂ ਗ੍ਰੀਨ ਟੀ ਵੀ ਲੈ ਸਕਦੇ ਹੋ, ਬਲੈਕ ਕਾਫੀ ਵੀ ਤੁਸੀਂ ਲੈ ਸਕਦੇ ਹੋ। ਅਗਰ ਤੁਹਾਡਾ ਚਾਹ ਪੀਣ ਨੂੰ ਜੀ ਕਰਦਾ, ਤੁਸੀਂ ਚਾਹ ਵੀ ਪੀ ਸਕਦੇ ਹੋ, ਪਰ ਚਾਹ ਦੇ ਵਿੱਚ ਸ਼ੂਗਰ ਨਹੀਂ ਪਾਣੀ ਹੈਗੀ। ਅਗਰ ਤੁਸੀਂ ਗ੍ਰੀਨ ਕਾਫੀ ਲਓਗੇ ਤਾਂ ਗ੍ਰੀਨ ਕਾਫੀ ਨਾਲ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਸੋ ਅਗਰ ਆਪਣਾ ਤੁਸੀਂ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਬ੍ਰੇਕਫਾਸਟ ਦੇ ਵਿੱਚ ਤੁਸੀਂ ਇਹ ਚੀਜ਼ ਵੀ ਤੁਸੀਂ ਐਡ ਕਰ ਸਕਦੇ ਹੋ। ਸੋ ਜਿਹੜੀ ਅਗਲੀ ਮੀਲ ਹੋਏਗੀ, ਆਪਾਂ ਹੁਣ ਸਿੱਧਾ ਲੰਚ ਕਰਾਂਗੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਸੋ ਹੁਣ ਆਪਾਂ ਲੰਚ ਹੀ ਕਰਾਂਗੇ, ਠੀਕ ਹੈ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਹੁਣ ਲੱਗੇ ਆ ਕਰਨ ਲੰਚ ਤੇ ਲੰਚ ਦੇ ਵਿੱਚ ਮੈਂ ਲਿਆ ਵਾ ਜੀ, ਤੁਸੀਂ ਦੇਖ ਸਕਦੇ ਹੋ, ਚਾਰ ਮੈਂ ਲਏ ਆ ਉਬਲੇ ਹੋਏ ਆਂਡੇ, ਇਹਦਾ ਜਿਹੜਾ ਯੈਲੋ ਪਾਰਟ ਆ ਆਪਾਂ ਕੱਢਤਾ, ਤੇ ਤੀਹ ਗ੍ਰਾਮ ਮੈਂ ਲਏ ਆ ਚੌਲ ਜੀ, ਤੇ ਇੱਕ ਮੈਂ ਲਈ ਆ ਕੋਲੀ ਸਬਜ਼ੀ ਦੀ, ਇੱਕ ਕੋਲੀ ਸਬਜ਼ੀ ਦੀ ਹੋ ਗਈ, ਚਾਰ ਉਬਲੇ ਹੋਏ ਆਂਡੇ ਹੋ ਗਏ ਤੇ ਤੀਹ ਗ੍ਰਾਮ ਹੋ ਗਏ ਆਪਣੇ ਚੌਲ ਉਬਲੇ ਹੋਏ ਜੀ। ਤੇ ਨਾਲ ਮੈਂ ਇੱਕ ਪਲੇਟ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਮੈਂ ਲਿਆ ਜੀ ਇੱਕ ਕੀ ਖੀਰਾ ਲਿਆ ਵਾ ਛੋਟਾ ਜਿਹਾ, ਤੇ ਪਿਆਜ਼ ਲਿਆ ਵਾ ਇੱਕ ਛੋਟਾ ਜਿਹਾ, ਤੇ ਨਾਲ ਮੈਂ ਹਾਫ ਗਾਜਰ ਲਈ ਆ, ਤੇ ਚੁਕੰਦਰ ਜਿਹੜੀ ਮੈਂ ਐਡ ਕੀਤੀ ਆ, ਤੇ ਦੋ ਨਿੰਬੂ ਐਡ ਕੀਤੇ, ਤੇ ਇੱਕ ਹਰੀ ਮਿਰਚ ਜਿਹੜੀ ਮੈਂ ਐਡ ਕੀਤੀ ਆ। ਨਿੰਬੂ ਆਪਾਂ ਸਬਜ਼ੀ ਦੇ ਵਿੱਚ ਵੀ ਪਾ ਲਾਂਗੇ ਤੇ ਸਲਾਦ ਦੇ ਉੱਪਰ ਵੀ ਆਪਾਂ ਪਾ ਲਾਂਗੇ। ਸੋ ਤੁਸੀਂ ਲੰਚ ਦੇ ਵਿੱਚ ਇਹ ਚੀਜ਼ ਤੁਸੀਂ ਐਡ ਕਰ ਸਕਦੇ ਹੋ। ਅਗਰ ਤੁਸੀਂ ਨੌਨ ਵੈਜ ਖਾ ਲੈਂਦੇ ਹੋ, ਆਂਡੇ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸੌ ਗ੍ਰਾਮ ਉਬਲਿਆ ਹੋਇਆ ਚਿਕਨ ਤੁਸੀਂ ਐਡ ਕਰ ਸਕਦੇ ਹੋ, ਸੌ ਤੋਂ ਦੋ ਸੌ ਗ੍ਰਾਮ ਉਬਲਿਆ ਹੋਇਆ ਹੋਵੇ। ਤੇ ਜੇ ਤੁਸੀਂ ਨੌਨ ਵੈਜ ਨਹੀਂ ਖਾਂਦੇ ਹੈਗੇ ਤਾਂ ਤੁਸੀਂ ਇਹਦੇ ਵਿੱਚ ਸੌ ਦੋ ਸੌ ਗ੍ਰਾਮ ਤੁਸੀਂ ਪਨੀਰ ਐਡ ਕਰ ਸਕਦੇ ਹੋ, ਸੋਇਆਬੀਨ ਦੀਆਂ ਜਿਹੜੀ ਬੜੀਆਂ ਜੀ ਹੁੰਦੀਆਂ ਨੇ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਜਾਂ ਫਿਰ ਛੋਲੇ ਨਹੀਂ ਹੁੰਦੇ, ਤੁਸੀਂ ਰਾਤ ਨੂੰ ਚਿੱਟੇ ਛੋਲੇ ਭੇ ਕੇ ਰੱਖ ਦਿਓ, ਸਵੇਰੇ ਉਹਦੀ ਸੀਟੀ ਮਰਾ ਕੇ ਤੁਸੀਂ ਉਹ ਵੀ ਖਾ ਸਕਦੇ ਹੋ, ਉਹਦੇ ਵਿੱਚ ਵੀ ਪ੍ਰੋਟੀਨ ਹੁੰਦਾ ਵਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ diet ਆ ਜਿਹੜੀ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਹੁਣ ਮਿਲਾਂਗੇ ਅਗਲੇ ਅਗਲੀ ਜਿਹੜੀ ਆਪਣੀ ਮੀਲ ਆ ਉਹਦੇ ਤੇ ਪੰਜ ਸਾਢੇ ਪੰਜ ਵਜੇ। ਦੇਖਦੇ ਆਪਾਂ ਹੁਣ ਕੀ ਲੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਹੁਣ ਲੱਗੇ ਆ ਅਗਲੀ ਮੀਲ ਲੈਣ, ਤੇ ਅਗਲੀ ਮੀਲ ਦੇ ਵਿੱਚ ਆਪਣੇ ਲਿਆ ਵਾ ਆਪਾਂ ਇੱਕ ਅਮਰੂਦ ਲਿਆ ਜੀ, ਇੱਕ ਆਪਾਂ ਅਮਰੂਦ ਚੀਰਿਆ ਵਾ, ਤੇ ਨਾਲ ਆਪਾਂ ਮੈਂ ਵੇ ਆਈਸੋਲੇਟ ਪ੍ਰੋਟੀਨ ਆ ਜਿਹੜਾ ਨਾ, ਵੇ ਪ੍ਰੋਟੀਨ ਮੈਂ ਉਹ ਘੋਲ ਲਿਆ ਵਾ ਇਹਦੇ ਵਿੱਚ। ਇਹਦੇ ਵਿੱਚ ਮੈਂ ਇੱਕ ਸਕੂਪ ਪ੍ਰੋਟੀਨ ਦਾ ਪਾਇਆ ਵਾ ਤੇ ਪਾਣੀ ਦੇ ਵਿੱਚ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਤੇ ਨਾਲ ਆਪਾਂ ਖਾਵਾਂਗੇ ਇੱਕ ਅਮਰੂਦ। ਤੁਸੀਂ ਕੋਈ ਵੀ ਤੁਸੀਂ ਫਰੂਟ ਯੂਜ਼ ਆ ਜਿਹੜਾ ਤੁਸੀਂ ਕਰ ਸਕਦੇ ਹੋ, ਤੁਸੀਂ ਔਰੰਜ ਵੀ ਲੈ ਸਕਦੇ ਹੋ, ਐਪਲ ਵੀ ਲੈ ਸਕਦੇ ਹੋ, ਤੁਸੀਂ ਬਨਾਨਾ ਵੀ ਲੈ ਸਕਦੇ ਹੋ, ਮੈਂ ਪਪੀਤਾ ਵੀ ਤੁਸੀਂ ਲੈ ਸਕਦੇ ਹੋ। ਮੈਂ ਅਮਰੂਦ ਲਿਆ ਵਾ। ਸੋ ਮੈਂ ਬਦਲ ਬਦਲ ਕੇ ਫਰੂਟ ਮੈਂ ਯੂਜ਼ ਕਰਦਾ ਰਹਿੰਦਾ। ਤੁਸੀਂ ਜਿਹੜਾ ਵੀ ਤੁਹਾਨੂੰ ਅੱਛਾ ਫਰੂਟ ਲੱਗਦਾ ਤੁਸੀਂ ਉਹ ਲੈ ਸਕਦੇ ਹੋ, ਜਾਂ ਫਿਰ ਤੁਸੀਂ ਇਹਦੀ ਇਹਦੀ ਥਾਂ ਤੇ, ਫਰੂਟ ਦੀ ਥਾਂ ਤੇ ਤੁਸੀਂ ਭੁੱਜੇ ਹੋਏ ਜਿਹੜੇ ਛੋਲੇ ਹੁੰਦੇ ਆ, ਤੁਸੀਂ ਉਹ ਵੀ ਤੁਸੀਂ ਲੈ ਸਕਦੇ ਹੋ। ਸੋ ਇਹ ਆਪਣੀ ਜਿਹੜੀ ਪੰਜ ਵਾਲੀ ਮੀਲ ਹੈ, ਜਿਹੜੀ ਆਪਣੀ ਸਨੈਕਸ ਮੀਲ ਹੈ ਇਹ। ਸੋ ਹੁਣ ਜਿਹੜੀ ਆਪਣੀ ਅਗਲੀ ਮੀਲ ਹੋਊਗੀ, ਡਿਨਰ ਹੋਊਗਾ, ਡਿਨਰ ਆਪਣਾ ਠੀਕ ਆਪਾਂ ਕਰਾਂਗੇ ਸਾਢੇ ਕੁ ਸੱਤ ਵਜੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਣਾ ਜਿਹੜਾ ਡਿਨਰ ਆ, ਡਿਨਰ ਦਾ ਟਾਈਮ ਹੋ ਗਿਆ, ਤੇ ਮੈਂ ਅੱਜ ਡਿਨਰ ਦੇ ਵਿੱਚ ਲਿਆ ਵਾ ਇੱਕ ਤਾਂ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਗਾਜਰ ਐਡ ਕੀਤੀ ਆ ਇੱਕ, ਤੇ ਨਾਲ ਮੈਂ ਇੱਕ ਪਿਆਜ਼ ਐਡ ਕੀਤਾ, ਤੇ ਇੱਕ ਛੋਟਾ ਜਿਹਾ ਪੀਸ ਮੈਂ ਚੁਕੰਦਰ ਦਾ ਐਡ ਕੀਤਾ ਵਾ, ਤੇ ਨਾਲ ਮੈਂ ਕੀਤਾ ਇੱਕ ਖੀਰਾ ਐਡ ਕੀਤਾ, ਤੇ ਦੋ ਛੋਟੇ ਜਿਹੇ ਮੈਂ ਨਿੰਬੂ ਐਡ ਕੀਤੇ ਆ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਲਏ ਨੇ ਇਹ ਜਿਹੜੇ ਹੈਗੇ ਨੇ ਤੀਹ ਗ੍ਰਾਮ ਰਾਈਸ ਐਡ ਕੀਤੇ ਨੇ ਮੈਂ। ਤੀਹ ਗ੍ਰਾਮ ਜਿਹੜੇ ਰਾਈਸ ਨੇ ਜੀ, ਇਹਦੇ ਵਿੱਚ ਦੇਖੋ ਮੈਂ ਨਾ ਵੈਜੀਟੇਬਲ ਪਾਏ ਨੇ ਕਾਫੀ, ਤੁਸੀਂ ਦੇਖ ਸਕਦੇ ਹੋ। ਆਹ ਗੋਭੀ ਮੈਂ ਪਾਈ ਹੋਈ ਆ, ਉਹ ਗੋਭੀ ਐਡ ਕੀਤੀ ਆ, ਤੇ ਇਹਦੇ ਵਿੱਚ ਮਟਰ ਐਡ ਕੀਤੇ ਆ, ਗਾਜਰ ਵੀ ਮੈਂ ਇਹਦੇ ਵਿੱਚ ਐਡ ਕੀਤੀ ਹੋਈ ਆ, ਤੇ ਆਹ ਜਿਹੜੇ ਬੀਨਸ ਜੇ ਹੁੰਦੇ ਨੇ ਮੈਂ ਇਹ ਵੀ ਐਡ ਕੀਤੇ ਹੋਏ ਨੇ, ਹਨਾ। ਤੇ ਇਹ ਆਪਣੇ ਰਾਈਸ ਹੋ ਗਏ। ਤੇ ਆਹ ਸਬਜ਼ੀ ਲਈ ਆ ਮੈਂ ਕਾਲੇ ਚਣੇ ਦੀ, ਮੈਂ ਨਾਲ ਸਬਜ਼ੀ ਐਡ ਕੀਤੀ ਇੱਕ ਕੋਲੀ, ਤੇ ਨਾਲ ਦੋ ਮੈਂ ਉਬਲੇ ਹੋਏ ਆਂਡੇ ਐਡ ਕੀਤੇ ਆ, ਤੇ ਇਹਦਾ ਜਿਹੜਾ ਯੈਲੋ ਪਾਰਟ ਆ ਜੀ ਇਹ ਮੈਂ ਕੱਟਤਾ। ਸੋ ਇਹ ਆਪਣਾ ਡਿਨਰ ਹੋਏਗਾ ਜੀ, ਇਹ ਆਪਾਂ ਜੇ ਡਿਨਰ ਦੇ ਵਿੱਚ ਕਰਾਂਗੇ। ਸੋ ਇਹ ਡਿਨਰ ਕਰਨ ਤੋਂ ਬਾਅਦ ਆਪਾਂ ਵੀਹ ਪੱਚੀ ਮਿੰਟ ਬਾਅਦ ਆਪਾਂ ਜਿਹੜੀ ਗ੍ਰੀਨ ਕੌਫੀ ਜਾਂ ਫਿਰ ਗ੍ਰੀਨ ਟੀ ਲਵਾਂਗੇ। ਤਾਂ ਤੁਸੀਂ ਸੌਣ ਲੱਗੇ ਦੁੱਧ ਵੀ ਪੀ ਸਕਦੇ ਹੋ ਤੁਸੀਂ, ਤੇ ਜਾਂ ਫਿਰ ਤੁਸੀਂ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਵੀ ਤੁਸੀਂ ਪੀ ਸਕਦੇ ਹੋ। ਜੇ ਤੁਸੀਂ weight ਜ਼ਿਆਦਾ ਹੀ ਘਟਾਉਣਾ, ਦੁੱਧ ਨਾ ਪੀਓ, ਤਾਂ ਤੁਸੀਂ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ ਤੁਸੀਂ ਪੀ ਸਕਦੇ ਹੋ। ਸੋ ਜਿਹੜਾ ਆਪਣਾ ਅੱਜ ਦਾ ਵਲੋਗ ਆ ਜੀ, ਹਨਾ, ਉਮੀਦ ਕਰਦਾ ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਅਗਰ ਤੁਹਾਨੂੰ ਮੇਰਾ ਅੱਜ ਦਾ ਵਲੋਗ ਵਧੀਆ ਲੱਗਾ, ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਿਆ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਇਹ ਆਪਣੇ ਅੱਜ ਦਾ ਹੁਣ ਡਿਨਰ ਆ, ਆਪਣਾ ਵਲੋਗ ਇੱਥੇ ਅੱਜ ਦਾ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।